ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਕੁਝ ਸਵਾਲ ਤੇ ਉਹਨਾਂ ਸਵਾਲਾਂ ਦਾ ਮੈਂ ਸਪਸ਼ਟੀਕਰਨ ਦੇਵਾਂਗਾ ਤੁਹਾਨੂੰ। ਉਸ ਤੋਂ ਅੱਗੇ ਇੱਕ ਛੋਟਾ ਬੱਚਾ ਫੁੱਟਬਾਲ ਦਾ ਖਿਡਾਰੀ, ਤੇਰਾਂ ਚੌਦਾਂ ਸਾਲ ਦੇ ਬੱਚੇ ਦਾ ਕਤਲ ਹੋਣਾ, ਮੈਂ ਉਹਦੀ ਨਿਖੇਧੀ ਕਰਦਾ, ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦਾ। ਪਰ ਦੁੱਖ ਦੀ ਗੱਲ ਇਹ ਹੈ, ਕੋਈ ਵੀ ਉਹਦੇ ਉੱਤੇ ਬੁੱਧੀਜੀਵੀ, ਕੋਈ ਪੰਜਾਬ ਦਰਦੀ, ਕੋਈ ਪੱਤਰਕਾਰ ਨਾ ਨਾਨਕਸਰ ਵਾਲੀ ਕੋਈ ਬੇਅਦਬੀ ਦੇ ਉੱਤੇ ਬੋਲਿਆ ਤੇ ਨਾ ਹੀ ਇਸ ਕਤਲ ਦੇ ਉੱਤੇ ਕੋਈ ਬੋਲਿਆ। ਪਰ ਸਾਨੂੰ ਸਰਕਾਰ ਤੇ ਤੇ ਪੁਲਿਸ ਅਫਸਰਾਂ ਨੂੰ ਮੇਰੀ ਅਪੀਲ ਹੈ ਕਿ ਜੋ ਉਹ ਬੱਚੇ ਦੇ ਕਤਲ ਦੇ ਨਾਲ ਪੰਜਾਬ ਦੀ ਰੂਹ ਝੰਜੋੜੀ ਗਈ ਆ, ਪੰਜਾਬੀਆਂ ਦੀ ਰੂਹ ਜਿਹੜੀ ਝੰਜੋੜੀ ਗਈ ਆ, ਸਾਡਾ ਦਿਲ ਰੋਂਦਾ। ਜੋ ਕਮੈਂਟ ਵੀਡੀਓ ਦੇ ਥੱਲੇ ਆਏ ਹੈ, ਉਹ ਲੋਕਾਂ ਦੀ ਮੰਗ ਹੈ ਕਿ ਇਹਨਾਂ ਪਾਪੀਆਂ ਨੂੰ ਜਿਨ੍ਹਾਂ ਨੇ ਇਹ ਬੱਚੇ ਦਾ ਕਤਲ ਕੀਤਾ, ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ। ਬੋਲ ਕੇ ਦੱਸਣ ਨਾਲੋਂ ਪੁਲਿਸ ਅਫਸਰਾਂ ਨੂੰ ਸਮਝਣਾ ਚਾਹੀਦਾ ਤੇ ਲੋਕਾਂ ਦੇ ਹਿਰਦੇ, ਮੈਨੂੰ ਉਮੀਦ ਹੈ ਕਿ ਤੁਸੀਂ ਜਿਸ ਨੇ ਗ੍ਰਿਫਤਾਰ ਜਾਂ ਇਹਨਾਂ ਦੇ ਜਦੋਂ ਇਹਨਾਂ ਨੂੰ ਫੜੋਗੇ, ਫੜਨ ਦੀ ਕੋਸ਼ਿਸ਼ ਕਰੋਗੇ ਤੇ ਲੱਗਦਾ ਵੀ ਪੰਜਾਬ ਦੇ ਲੋਕ ਜਿਹੜੇ ਇਸ ਕਤਲ ਤੋਂ ਨਿਰਾਸ਼ ਹੋ ਚੁੱਕੇ ਆ, ਥੋੜੀ ਬਹੁਤੀ ਉਹਨਾਂ ਦੀ ਜ਼ਖਮ ਨੂੰ ਤੁਸੀਂ ਮਲਮ ਲਾਓਗੇ। ਦੂਸਰੀ ਗੱਲ, ਤੁਸੀਂ ਮੈਨੂੰ ਕੁਝ ਤਸਵੀਰਾਂ ਭੇਜੀਆਂ ਸੀ ਬਲਵਿੰਦਰ ਸਿੰਘ ਸੇਖੋਂ ਸਾਹਿਬ ਦੇ ਨਾਲ ਤੇ ਇੱਕ ਤਸਵੀਰ ਭੇਜੀ ਸੀ ਤੁਸੀਂ ਕਾਦੀਆਂ ਯੂਨੀਅਨ ਦੇ ਨਾਲ ਮੇਰਾ ਰਿਸ਼ਤਾ, ਉਹ ਆ ਤਸਵੀਰ ਆ। ਦੂਸਰੀ ਆ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਜਿਹੜੀ ਤਸਵੀਰ ਆ। ਦੋਸਤੋ, ਮੈਂ ਸਰਦਾਰ ਬਲਵਿੰਦਰ ਸਿੰਘ ਸੇਖੋਂ ਦਾ ਸਾਡਾ ਇੱਕ ਮਹਿਕਮਾ ਇੱਕ ਹੋਣ ਕਰਕੇ ਅਸੀਂ ਨੌਕਰੀ ਤਕਰੀਬਨ ਥੋੜ੍ਹਾ ਜਿਹਾ ਚਿਰ ਇਕੱਠਿਆਂ ਨੇ ਕੀਤੀ ਆ। ਜਿੰਨਾ ਚਿਰ ਉਹ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬ ਦੇ ਮੁੱਦੇ ਦੀ ਗੱਲ ਕਰਦੇ ਸੀ, ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰਦੇ ਸੀ, ਆਪਾਂ ਡਟ ਕੇ ਉਹਨਾਂ ਦੇ ਨਾਲ ਖੜ੍ਹੇ ਰਹੇ, ਨਾਲ ਡਟ ਕੇ ਉਹਨਾਂ ਦਾ ਸਾਥ ਦਿੱਤਾ। ਪਰ ਜਦੋਂ ਉਹ ਬੀਜੇਪੀ ਚਲੇ ਗਏ, ਪਰ ਜਦੋਂ ਉਹਨਾਂ ਨੇ ਸੰਗਰੂਰ, ਹੁਣ ਜਦੋਂ ਬੀਜੇਪੀ 'ਚ ਗਏ ਆ, ਉਸ ਦਿਨ ਤੋਂ ਬਾਅਦ ਆਪਣਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਗਾ, ਕਿਉਂਕਿ ਰਿਸ਼ਤਾ ਤਾਂ ਮੈਂ ਉਹਨਾਂ ਦੇ ਨਾਲੋਂ ਮੇਰਾ ਖਤਮ ਜਦੋਂ ਲੋਕ ਸਭਾ ਇਲੈਕਸ਼ਨ ਸਨ ਸੰਗਰੂਰ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਉਹ ਖੜ੍ਹੇ ਔਰ ਉਹਨਾਂ ਦੇ ਖਿਲਾਫ ਬੋਲੇ, ਆਪਾਂ ਉਸ ਦਿਨ ਤੋਂ ਹੀ ਤੋੜ ਦਿੱਤਾ ਸੀ, ਖਤਮ ਕਰ ਦਿੱਤਾ ਸੀ। ਰਹੀ ਗੱਲ ਇਹ ਤਸਵੀਰ ਦੀ, ਇਹ ਤਸਵੀਰ ਜਦੋਂ ਪਰਮਿੰਦਰ ਝੋਟਾ, ਜਿਹੜਾ ਮੁੰਡਾ ਮਾਨਸਾ ਵਾਲਾ, ਉਹ ਜੇਲ੍ਹ ਦੇ ਵਿੱਚ ਸੀ, ਉਹਦਾ ਉੱਥੇ ਧਰਨਾ ਚੱਲਦਾ ਸੀ, ਉਸ ਵੇਲੇ ਅਸੀਂ ਉੱਥੇ ਉਹਦੀ ਸਪੋਰਟ ਤੇ ਗਏ ਸੀ। ਤੇ ਜਿਹੜੀ ਸੇਖੋਂ ਸਾਹਿਬ ਦੇ ਨਾਲ ਇੱਕ ਬਜ਼ੁਰਗ ਜੋੜਾ ਖੜਾ, ਉਹ ਬਜ਼ੁਰਗ ਜੋੜੇ ਦੇ ਮੇਰਾ ਚਰਨਾਂ ਦੇ ਵਿੱਚ ਨਮਨ ਹੈ, ਕਿਉਂਕਿ ਉਹਨਾਂ ਨੇ ਆਪਣੀ ਬੇਟੀ, ਇੱਕ ਹੋਣਹਾਰ ਧੀ ਡਾਕਟਰ ਅਰੁਣ ਸ਼ੋਰੀ, ਇਹ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਇਹ ਨਸ਼ੇ ਦੇ ਜਿਹੜੀਆਂ ਗੋਲੀ ਹੈ ਨਸ਼ੇ ਵਾਲੀ ਅਜੀਬ ਵਾਲੀ, ਇਹਦੇ ਜਿਹੜੇ ਇਹਦੇ ਸਮਗਲਿੰਗ ਸਮਗਲਰ ਕਰਦੇ ਸੀ ਉਸ ਵੇਲੇ, ਉਸ ਵੇਲੇ ਦੇ ਮਿਨਿਸਟਰ ਨੂੰ ਕਟਹਿਰੇ 'ਚ ਖੜਾ ਕੀਤਾ ਉਹਨਾਂ ਨੇ, ਸਿਹਤ ਮੰਤਰੀ ਨੂੰ, ਔਰ ਉਹਨਾਂ ਨੂੰ ਇਸ ਦੇ ਬਦਲੇ ਜਾਨ ਗਵਾਉਣੀ ਪਈ। ਉਹਨਾਂ ਦੇ ਇਨਸਾਫ ਲਈ ਵੀ ਅਸੀਂ ਉਹ ਮਾਤਾ ਪਿਤਾ ਦਾ ਸਾਥ ਅੱਜ ਤੱਕ ਦੇ ਰਹੇ ਹਾਂ, ਅੱਜ ਵੀ ਉਹਨਾਂ ਦੇ ਨਾਲ ਖੜੇ ਹਾਂ। ਜਦੋਂ ਵੀ ਉਹ ਸਾਨੂੰ ਆਵਾਜ਼ ਮਾਰਦੇ ਆ ਜਾਂ ਮਾਰਨਗੇ, ਨੰਗੇ ਪੈਰੀ ਸਿਰ ਝੁਕਾ ਕੇ ਡਾਕਟਰ ਅਰੁਣ ਸ਼ੋਰੀ ਦੀ ਆਤਮਾ ਨੂੰ, ਉਹਦੀ ਰੂਹ ਨੂੰ ਇਨਸਾਫ ਦਿਵਾਉਣ ਲਈ, ਕਿਉਂਕਿ ਉਹ ਸ਼ਹੀਦ ਹੋਈ ਹੈ ਇਹ ਮਾਫੀਆ ਦੇ ਖਿਲਾਫ ਲੜਦੀ ਹੋਈ, ਉਹ ਉਹਨਾਂ ਦੇ ਨਾਲ ਅਸੀਂ ਸਦਾ ਹੀ ਖੜੇ ਆ। ਇਹ ਤਸਵੀਰ ਬਾਰੇ ਕੋਈ ਕੁਛ ਬੋਲੇ, ਕਿਉਂਕਿ ਉਸ ਦਿਨ ਤੋਂ ਬਾਅਦ ਸੰਗਰੂਰ ਦਾ ਇਲੈਕਸ਼ਨ ਹੋਇਆ। ਇੱਕ ਗੱਲ ਹੋਰ ਸੇਖੋਂ ਸਾਹਿਬ ਨਾਲ ਜਿਹੜੀ ਮੇਰਾ ਮਨਮੁਟਾਵ ਹੋਇਆ ਸੀ ਕਿ ਉੱਥੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਵੀ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਵੀ ਇੱਕ ਵੀਡੀਓ ਸਤਪਾਲ ਪਾ ਦੇ। ਵੇਖੋ ਵੀਰੋ, ਕਿਸੇ ਬੰਦੇ ਦਾ ਤੁਹਾਡੇ ਤੇ ਗੁਣ ਹੁੰਦਾ ਤੇ ਜ਼ਿੰਦਗੀ 'ਚ ਜਿਹੜਾ ਗੁਣ ਭੁਲਾਉਂਦਾ ਨਾ, ਉਹ ਮਰਦ ਨਹੀਂ ਹੁੰਦਾ। ਤੇ ਮਰਦ ਬੰਦੇ ਕਿਸੇ ਔਖੇ ਵੇਲੇ ਕੀਤੇ ਹੋਏ ਗੁਣ ਨੂੰ ਪੀੜ੍ਹੀਆਂ ਤੱਕ ਯਾਦ ਰੱਖਦੇ ਆ। ਉਹ ਖਹਿਰਾ ਸਾਹਿਬ ਦਾ ਇੱਕ ਸਾਡੇ ਤੇ ਗੁਣ ਹੈ। ਉਸ ਗੁਣ ਦੇ ਕਰਕੇ ਜਿਹੜੀ ਅੱਜ ਖਹਿਰਾ ਸਾਹਿਬ ਤੇ ਕਾਰਵਾਈ ਹੋਈ ਹੈ ਈਡੀ ਦੀ, ਕੱਲ੍ਹ ਜਿਹੜੀ ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਹੈ, ਉਹਦੀ ਨਿਖੇਧੀ ਕਰਦੇ ਆ ਤੇ ਖਹਿਰਾ ਸਾਹਿਬ ਦੇ ਨਾਲ ਔਰ ਖੁੱਲ੍ਹ ਕੇ ਨਾਲ, ਘੁੰਡ ਕੱਢ ਕੇ ਨਹੀਂ। ਉਹਦਾ ਕਾਰਨ ਕੀ ਸੀ? ਜਿਸ ਵੇਲੇ ਸਾਡਾ ਸ਼ਰਾਬ ਫੈਕਟਰੀ ਦਾ ਜੀਰੇ ਧਰਨਾ ਲੱਗਦਾ, ਪਹਿਲਾ ਹੀ ਦਿਨ ਸੀ ਤੇ ਸਾਨੂੰ ਲੱਗਦਾ ਸੀ ਵੀ ਧਰਨਾ ਪ੍ਰਸ਼ਾਸਨ ਸਾਡਾ ਪੈਰ ਸਾਡੇ ਉਖਾੜ ਦੂਗਾ। ਤੇ ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ, ਕਿਉਂਕਿ ਅਸੀਂ ਮੱਤੇਵਾੜਾ ਜਿਹੜਾ ਜੰਗਲ ਆ ਉੱਥੋਂ ਦੋ ਤਿੰਨ ਦਿਨ ਪਹਿਲਾਂ ਇਕੱਠੇ ਹੀ ਉੱਥੋਂ ਆਏ ਸੀ, ਤੇ ਮੈਂ ਉਹਨਾਂ ਨੂੰ ਫੋਨ ਕਰਦਾ ਰਾਤ ਨੂੰ ਵੀ ਖਹਿਰਾ ਸਾਹਿਬ ਸਾਡਾ ਸਾਥ ਦਿਆ ਜੀ। ਤੇ ਅਗਲੇ ਦਿਨ ਹੀ ਸਾਡੇ ਤੇ ਇਹ ਮੁਸੀਬਤ ਬਣ ਗਈ ਵੀ ਪ੍ਰਸ਼ਾਸਨ ਥੋੜ੍ਹਾ ਜਿਹਾ ਸਖਤ ਹੋ ਗਿਆ। ਅਸੀਂ ਉਹ ਜੀਟੀ ਰੋਡ ਦੇ ਉੱਤੇ ਮੈਂ ਧਰਨਾ ਲਾਉਣ ਦੇ ਵੈਸੇ ਹੱਕ 'ਚ ਨਹੀਂ ਸੀ, ਪਰ ਉੱਥੇ ਚਲੋ ਨੌਜਵਾਨਾਂ ਨੇ ਲਾ ਦਿੱਤਾ, ਇੱਕ ਅਸੀਂ ਪਾਸਾ ਰੋਕ ਲਿਆ, ਇੱਕ ਅਸੀਂ ਚੱਲਦਾ ਰਹਿਣ ਦਿੱਤਾ। ਤੇ ਉੱਥੇ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਸਖਤੀ ਵਧਣ ਲੱਗੀ ਤੇ ਮੈਂ ਖਹਿਰਾ ਸਾਹਿਬ ਨੂੰ ਉੱਥੋਂ ਹੀ ਫੋਨ ਕੀਤਾ ਤੇ ਕੁਦਰਤੀ ਖਹਿਰਾ ਸਾਹਿਬ ਸ਼ਾਹਕੋਟ ਸਨ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਸਤਪਾਲ, ਸ਼ਾਹਕੋਟ ਤੋਂ ਜੀਰੇ ਦਾ ਕਿੰਨਾ ਸਫ਼ਰ ਹੈ, ਉਹਨਾਂ ਟਾਈਮ ਵੇਟ ਕਰ ਲਓ, ਬਸ ਮੈਂ ਤੁਹਾਡੇ ਕੋਲੇ ਪਹੁੰਚ ਗਿਆ।
ਤੇ ਉਹਨਾਂ ਨੇ ਵਿਚਾਰਿਆਂ ਨੇ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਉਹ ਸਾਡੇ ਕੋਲੇ ਪਹੁੰਚੇ ਔਰ ਅੱਤ ਦੀ ਗਰਮੀ ਦੇ ਵਿੱਚ ਉਹ ਇਨਸਾਨ ਸਾਡੇ ਨਾਲ ਭੁੰਜੇ ਸੜਕ ਤੇ ਆ ਕੇ ਬੈਠਾ ਤੇ ਸਾਡੇ ਧਰਨਾ ਜਿਹੜਾ ਸਾਡਾ ਬਚਿਆ ਔਰ ਉੱਥੇ ਬੋਲ ਕੇ ਵੀ ਉਹ ਗਏ ਸਟੇਜ ਤੇ, ਮੇਰਾ ਜ਼ਿਕਰ ਵੀ ਕਰਕੇ ਗਏ। ਚਲੋ ਉਸ ਤੋਂ ਬਾਅਦ ਸੇਖੋਂ ਸਾਹਿਬ ਹੋਣੀ, ਬਾਈ ਕੁੱਕੀ ਗਿੱਲ ਹੋਣੀ, ਇਹ ਸਾਰੇ ਸਾਡੇ ਕੋਲੇ ਆਏ। ਪਰ ਮੈਂ ਉਸ ਧਰਨੇ ਦਾ ਨਾ ਤਾਂ ਉਸ ਕਮੇਟੀ ਦਾ ਮੈਂਬਰ ਸੀ, ਨਾ ਮੈਂ ਧਰਨੇ ਦੀ ਕਿਸੇ ਕਮੇਟੀ ਸ਼ਾਮਲ ਸੀ, ਪਰ ਮੈਂ ਸਪੋਰਟ ਮੇਰੀ ਉਹਨੂੰ ਪੂਰੀ ਸੀ। ਮੈਂ ਜਾਂਦਾ ਸੀ, ਉੱਥੇ ਬਹਿੰਦਾ ਸੀ, ਸੰਗਤ ਵਿੱਚ ਬਹਿੰਦਾ ਸੀ। ਉਹ ਆ ਸਾਡੇ ਤੇ ਖਹਿਰਾ ਸਾਹਿਬ ਦਾ ਗੁਣ, ਤੇ ਖਹਿਰਾ ਸਾਹਿਬ ਨੇ ਸਾਡੇ ਤੇ ਉਹ ਕੀਤਾ ਹੋਇਆ ਗੁਣ ਅਸੀਂ ਕਦੇ ਵੀ ਨਹੀਂ ਭੁੱਲਦੇ। ਖਹਿਰਾ ਸਾਹਿਬ ਜਦੋਂ ਵੀ ਸਾਨੂੰ ਯਾਦ ਕਰਦੇ ਕਰਨਗੇ, ਉਹਨਾਂ ਲਈ ਸਾਡੀ ਜਾਨ ਵੀ ਹਾਜ਼ਰ ਹੈ। ਇਹ ਦੋਨੇ ਤੀਸਰਾ ਸਪਸ਼ਟੀਕਰਨ ਕਾਦੀਆਂ ਯੂਨੀਅਨ ਦਾ। ਇਹ ਦੋਸਤੋ ਉਸ ਵੇਲੇ ਜਦੋਂ ਇਹ ਉਸ ਵੇਲੇ ਦੀ ਤਸਵੀਰ ਹੈ। ਇੱਕ ਤਾਂ ਇੱਥੇ ਧਰਨਾ ਲੱਗਿਆ ਸੀਗਾ ਬਰਨਾਲਾ ਰੋਡ ਤੇ, ਜਿੱਥੇ ਅਸੀਂ ਵਿਆਹ ਤੇ ਇੱਕ ਲੜਕੀ ਦਾ ਸਮਾਨ ਲੈ ਕੇ ਚੱਲੇ ਸੀ। ਸਾਨੂੰ ਉਹਨਾਂ ਨੇ ਮਤਲਬ ਸਾਨੂੰ ਪਰੇਸ਼ਾਨ ਕੀਤਾ, ਅਸੀਂ ਉੱਥੇ ਬੋਲੇ। ਉਹਨਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਸੀ ਵੀ ਇਹ ਧਰਨੇ ਨਜਾਇਜ਼ ਨੇ। ਮੈਂ ਕਿਸੇ ਕਿਸਾਨ ਆਗੂ ਦੇ ਖਿਲਾਫ ਨਹੀਂ ਆ, ਮੈਂ ਖਿਲਾਫ ਹਾਂ ਉਹਨਾਂ ਦੇ ਇਹੋ ਜਿਹੇ ਕੰਮਾਂ ਦੇ ਜਿਹੜੇ ਲੋਕਾਂ ਨੂੰ ਨਜਾਇਜ਼ ਤੰਗ ਕਰਨਾ, ਲੋਕਾਂ ਦੇ ਘਰੇਲੂ ਮਸਲਿਆਂ ਦੇ ਵਿੱਚ ਟੰਗਾਂ ਫਸਾਉਣੀਆਂ। ਆ ਪਿੱਛੇ ਜੇ ਹੁਣ ਦੋ ਤਿੰਨ ਵੀਡੀਓ ਵਾਇਰਲ ਹੋ ਰਹੀਆਂ ਇਹਨਾਂ ਲੋਕਾਂ ਦੀਆਂ, ਆ ਕੋਈ ਦੀਪ ਸਿੰਘ ਵਾਲੇ ਦਾ, ਉਹਦੀ ਉਹ ਨਸ਼ੇ ਨੁਸ਼ੇ ਵਾਲਿਆਂ ਨਾਲ ਹੋ ਰਹੀ ਹੈ। ਇਹਨਾਂ ਚੀਜ਼ਾਂ ਦੇ ਮੈਂ ਖਿਲਾਫ ਹਾਂ। ਮੈਂ ਜਦੋਂ ਵੀ ਇਹਨਾਂ ਆਗੂਆਂ ਨੂੰ ਮਿਲਦਾ ਇਹੀ ਬੇਨਤੀ ਕਰਦਾ ਹੁੰਦਾ ਵੀ ਤੁਹਾਡਾ ਏਜੰਡਾ ਦੱਸੋ ਕੀ ਹੈ। ਕੀ ਤੁਸੀਂ ਕਿ ਮੁੰਡੇ ਕੁੜੀ ਦਾ ਰੌਲਾ ਮੁੰਡੇ ਵਾਲਿਆਂ ਦੇ ਬਾਹਰ 'ਚ ਧਰਨੇ ਲਾਓ ਲਾਉਂਗੇ? ਇਹ ਤੁਹਾਡਾ ਏਜੰਡਾ ਹੈ? ਤੁਸੀਂ ਪਟਵਾਰੀਆਂ ਦੇ ਦਫ਼ਤਰਾਂ 'ਚ ਚੌਵੀ ਚੌਵੀ ਘੰਟੇ ਬੈਠੇ ਹੋ ਆਪਦਾ ਧੌਂਸ ਜਮਾ ਕੇ, ਤੁਹਾਡਾ ਏਜੰਡਾ ਹੈ? ਤੁਸੀਂ ਐਸ ਐਚ ਓ ਦੇ ਥਾਣਿਆਂ ਚੌਂਕੀਆਂ ਦੇ ਦਫ਼ਤਰਾਂ 'ਚੋਂ ਨਹੀਂ ਨਿਕਲਦੇ, ਤੁਹਾਡੇ ਏਜੰਡੇ ਆ? ਹਰ ਕੰਮ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕਰਦੇ ਹੋ, ਤੁਹਾਡਾ ਏਜੰਡਾ ਹੈ? ਮੈਂ ਖਿਲਾਫ ਹਾਂ ਇਸ ਚੀਜ਼ ਦੇ। ਕਿਸਾਨ ਦਾ ਪੁੱਤ ਹੈ, ਖੁਦ ਕਿਸਾਨੀ ਕਰਦਾ, ਕਦੇ ਵੀ ਇਸ ਚੀਜ਼ ਦੇ ਖਿਲਾਫ ਨਹੀਂ ਆ। ਹਾਂ, ਮੈਂ ਇੱਕ ਗੱਲ ਕਹਿੰਦਾ ਹੁੰਦਾ ਹਮੇਸ਼ਾ ਵੀ ਭਈਆ ਪੰਜਾਹ ਰੁਪਈਏ ਲੈ ਕੇ ਭਈਏ ਪ੍ਰਵਾਸੀ ਰੇਲ ਗੱਡੀ ਤੇ ਚੜ੍ਹ ਕੇ ਆ ਕੇ ਇੱਥੇ ਗੋਲ ਗੱਪੇ ਆਲੂ ਵੇਚ ਵੇਚ ਕੋਠੀਆਂ ਪਾ ਕੇ ਤੇ ਕਾਰਾਂ ਘਰੇ ਖੜੀਆਂ, ਤੇ ਅਸੀਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਹਾਂ, ਅਸੀਂ ਸੜਕਾਂ ਤੇ ਮੰਗਦੇ ਬਣੇ ਬੈਠੇ ਹਾਂ। ਸਾਡੀ ਬਿਰਤੀ ਹੈ, ਅਸੀਂ ਬਿਰਤੀ ਇਸ ਤਰ੍ਹਾਂ ਦੀ ਬਣਾ ਲਈ ਆ। ਗੱਲਾਂ ਅਸੀਂ ਰਾਜ ਭਾਗ ਲੈਣ ਦੀਆਂ ਕਰਦੇ ਹਾਂ। ਰਾਜ ਭਾਗ ਜੇ ਜਦੋਂ ਲਿਆ ਨਾ, ਕੱਲ੍ਹ ਮੈਂ ਅੰਮ੍ਰਿਤਸਰ ਗਿਆ ਸੀ ਦਰਬਾਰ ਸਾਹਿਬ। ਪਹਿਲਾਂ ਮੈਂ ਸੱਚ ਕਾਦੀਆਂ ਦੀ ਉਹ ਪੂਰੀ ਕਰਦੇ ਹਾਂ ਗੱਲ, ਵਿੱਚੋਂ ਗੱਲ ਹੋਰ ਆ ਜਾਂਦੀ ਆ। ਦੋਸਤੋ, ਉਹ ਜੀਰੇ ਜਦੋਂ ਤੂੜੀ ਇਕੱਠੀ ਕੀਤੀ ਆ ਹੜ੍ਹ ਪੀੜਤਾਂ ਵਾਸਤੇ, ਅਸੀਂ ਆਪਣੇ ਪਿੰਡੋਂ ਇਕੱਠੀ ਕੀਤੀ ਸੀ, ਉਦੋਂ ਸਾਰੇ ਇਲਾਕੇ 'ਚੋਂ ਅਸੀਂ ਇਕੱਠੀ ਕੀਤੀ ਸੀ ਬਲਾਕ ਜੀਰੇ ਤੋਂ। ਉਸ ਵੇਲੇ ਉਹ ਰਵਾਨਾ ਕੀਤਾ ਸੀ ਤੇ ਇੱਕ ਮੇਰਾ ਬੇਅਦਬੀ ਦਾ ਕਰਕੇ ਉਹਦੇ ਵਿੱਚ ਕਈ ਗੁਰਸਿੱਖ ਵੀਰ ਜੁੜੇ ਹੋਏ ਨੇ ਕਾਦੀਆਂ ਯੂਨੀਅਨ ਦੇ ਨਾਲ, ਮੇਰੇ ਇਲਾਕੇ ਦੇ ਨੇ ਉਹ, ਉਹਨਾਂ ਨੇ ਇਸ ਕਰਕੇ ਮੇਰਾ ਇਹ ਸਨਮਾਨ ਕੀਤਾ ਸੀ। ਹਾਂ, ਮੈਂ ਯੂਨੀਅਨ ਸਾਰੀਆਂ ਦਾ ਸਤਿਕਾਰ ਕਰਦਾ, ਮੈਂ ਕਿਸੇ ਹਰੇਕ ਦੇ ਮੈਂ ਜਾਂਦਾ, ਡੱਲੇਵਾਲ ਸਾਹਿਬ ਦੇ ਦੁੱਖ ਦੇ ਸੁੱਖ ਦੇ ਜਾਂਦਾ, ਕਦੇ ਕੱਲ੍ਹ ਨੂੰ ਉਹ ਤਸਵੀਰਾਂ ਨਾ ਮੇਰੀਆਂ ਵਾਇਰਲ ਕਰਨ ਲੱਗ ਜਿਓ। ਸਾਰਿਆਂ ਦੇ ਨਾਲ ਹੈਗੀਆਂ, ਸਾਰਿਆਂ ਨਾਲ ਚੰਗੇ ਰਿਲੇਸ਼ਨ ਹੈ, ਰਾਜੇਵਾਲ ਸਾਹਿਬ ਨਾਲ ਚੰਗੇ ਹੈ, ਪਰ ਇਹਨਾਂ ਚੀਜ਼ਾਂ ਦਾ ਹਮੇਸ਼ਾ ਹੈਗਾ ਵੀ ਲੋਕਾਂ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ, ਕਿਉਂਕਿ ਉਹ ਸਾਡੇ ਨੇ। ਦੂਜੀ ਦੁੱਖ ਦੀ ਗੱਲ ਇਹ ਸੀ ਜੋ ਚੰਦ ਭਾਨ, ਜਦੋਂ ਮੈਂ ਉਦੋਂ ਬੋਲਿਆ ਜਦੋਂ ਉੱਥੇ ਇੱਕ ਅਖੌਤੀ ਪੱਤਰਕਾਰ ਇਹ ਕਹਿੰਦਾ ਵੀ ਚਲੋ ਸਾਲਿਆਂ ਜੱਟਾਂ ਨੂੰ ਦਈਏ ਅਕਲ। ਉੱਥੇ ਗਮਦੂਰ ਸਿੰਘ ਦਾ ਨਾਂ ਨਹੀਂ ਲਿਆ, ਉੱਥੇ ਜੱਟਾਂ ਨੂੰ ਗਾਲ ਕੱਢੀ ਗਈ। ਮੈਂ ਉਦੋਂ ਬੋਲਿਆ। ਧਰਨੇ ਦੇ ਵਿੱਚ ਝੜਪ ਹੋ ਜਾਣੀ, ਬੰਦਿਆਂ ਦੀ ਬੰਦਿਆਂ ਨਾਲ ਹੋ ਜਾਣੀ, ਉੱਥੇ ਲੜਕੀਆਂ ਦੇ ਨਾਲ ਜੋ ਕੁਝ ਹੋਇਆ, ਜੋ ਉਹਨਾਂ ਦੀਆਂ ਨਾਲ ਹੋਇਆ ਉਹ ਵੀ ਮੈਂ ਨਿਖੇਧੀ ਕਰਦਾ, ਜਿਹੜਾ ਪੁਲਿਸ ਵਾਲੀਆਂ ਲੜਕੀਆਂ ਨਾਲ ਉਹਦੀ ਵੀ ਨਿਖੇਧੀ ਕੀਤੀ ਆ। ਧੀ ਸਭ ਦੀ ਸਾਂਝੀ। ਮੈਂ ਉਦੋਂ ਬੋਲਿਆ ਜਦੋਂ ਉਸ ਬੰਦੇ ਨੇ ਜੱਟਾਂ ਨੂੰ ਟਾਰਗੇਟ ਕੀਤਾ। ਤੇ ਦੁੱਖ ਇਹ ਚੀਜ਼ ਦਾ ਹੋਇਆ ਵੀ ਕੋਈ ਫੰਡ ਕਿਸਾਨਾਂ ਤੋਂ ਲੈਂਦੇ ਆ, ਪਸੰਦ ਪਖੰਡ ਸੌਰੀ ਫੰਡ ਜੱਟਾਂ ਤੋਂ ਲੈਂਦੇ ਆ, ਪਰ ਇੱਕ ਨੇ ਵੀ ਕਿਸੇ ਨੇ ਸਾਥ ਨਹੀਂ ਦਿੱਤਾ। ਤੇ ਕੁਛ ਉੱਥੇ ਅਖੌਤੀ ਪੱਤਰਕਾਰ ਜਿਹੜੇ ਆਪਦੇ ਆਪ ਨੂੰ ਬੜੇ ਹਮਦਰਦੀ ਦੱਸਦੇ ਆ ਪੰਜਾਬ ਦੇ, ਉਦੋਂ ਰੋੜੇ ਵੀ ਖਾਧੇ, ਗੱਡੀਆਂ ਵੀ ਭਨਾਈਆਂ, ਇੱਕ ਤਰਫਾ ਹੋ ਕੇ ਚੱਲੇ। ਉਹ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਔਰ ਸਟੇ ਦਿੱਤੇ ਆ। ਹੁਣ ਰੋਕੋ ਹਾਈ ਕੋਰਟ ਜਾ ਕੇ ਜੇ ਤੁਹਾਡੇ 'ਚ ਦਮ ਹੈ। ਹਾਈ ਕੋਰਟ ਨੇ ਸਿੱਧ ਕਰਤਾ ਵੀ ਸੱਚਾਈ ਕੀ ਹੈ। ਠੀਕ ਹੈ, ਝੂਠ ਦਾ ਗਫਾਰ, ਝੂਠ ਬਹੁਤ ਛੇਤੀ ਫੈਲਦਾ, ਪਰ ਸੱਚ 'ਚ ਪਾਵਰ ਇਹ ਨਹੀਂ ਹੁੰਦੀ ਹੈ ਜਦੋਂ ਫਿਰ ਝੂਠ ਨੂੰ ਨੱਪ ਲੈਂਦਾ ਤੇ ਫਿਰ ਝੂਠ ਨੂੰ ਉੱਠਣ ਜੋਗਾ ਨਹੀਂ ਛੱਡਦਾ। ਉੱਥੇ ਚੰਦ ਭਾਨ ਵੀ ਇਹ ਕੁਛ ਹੀ ਹੋਇਆ। ਉਹ ਪਰਿਵਾਰ ਜਦੋਂ ਸਾਨੂੰ ਸਾਡੇ ਕੋਲੇ ਉਹਨੇ ਉਹ ਉਹ ਵਿਚਾਰੇ ਕਹਿੰਦੇ ਵੀ ਹੁਣ ਸਾਥੋਂ ਵੀਹ ਵੀਹ ਲੱਖ ਰੁਪਈਆ ਮੰਗਣ ਲੱਗ ਗਈਆਂ ਅਖੌਤੀ ਜਥੇਬੰਦੀਆਂ, ਫਿਰ ਅਸੀਂ ਬੋਲੇ ਆ ਔਰ ਅੱਜ ਪਰਿਵਾਰ ਦੇ ਨਾਲ ਖੜੇ ਆ। ਪਰਿਵਾਰ ਦੇ ਨਾਲ ਨਹੀਂ, ਉਹ ਪਰਿਵਾਰ ਕੰਪ ਉਹਨਾਂ ਨੂੰ ਕਿਹਾ ਸੀ ਤੁਹਾਡਾ ਪਿੰਡ ਦਾ ਮਸਲਾ, ਤੁਸੀਂ ਬਹਿ ਕੇ ਆਪਦਾ ਕੰਪਰੋਮਾਈਜ਼ ਕਰ ਲਓ। ਹਾਂ, ਅਸੀਂ ਜੱਟਾਂ ਜੱਟ ਭਾਈਚਾਰੇ ਦੇ ਆਪਦਾ ਭਾਈਚਾਰਾ ਸਾਡਾ, ਜਿੱਥੇ ਸਾਡੇ ਭਾਈਚਾਰੇ ਨਾਲ ਧੱਕਾ ਹੋਊਗਾ ਮੈਂ ਤਾਂ ਜਾਊਂਗਾ, ਹੋਰ ਕੋਈ ਜਾਵੇ ਨਾ ਜਾਵੇ। ਇਹਦੇ ਤੇ ਇਹ ਨਹੀਂ ਹੁੰਦਾ ਵੀ ਕਿਸੇ ਨੇ ਸਾਡਾ ਗੁਣ ਯਾਦ ਰੱਖਿਆ ਨਹੀਂ ਰੱਖਿਆ। ਮੈਂ ਜਿਹਨੇ ਜਿਹਨੇ ਮੇਰੇ ਤੇ ਕੀਤਾ ਮੈਂ ਕਿਸੇ ਦਾ ਭੁੱਲਦਾ ਨਹੀਂ। ਖਹਿਰਾ ਸਾਹਿਬ ਦੀ ਐਗਜ਼ਾਮਪਲ ਤੁਹਾਨੂੰ ਦੇ ਦਿੱਤੀ ਆ। ਹੁਣ ਮੈਂ ਆਵਾਂ ਨਸ਼ੇ ਵਾਲੇ ਮੁੱਦੇ ਦੇ ਉੱਤੇ। ਤੇ ਇੱਕ ਮੈਂ ਕੱਲ ਜਿਹੜੀ ਮੈਂ ਗੱਲ ਕਰਦਾ ਵੀ ਅਸੀਂ ਮੰਗਤੇ ਕਿਉਂ ਬਣੇ ਫਿਰਦੇ ਆ, ਗੱਲਾਂ ਅਸੀਂ ਰਾਜ ਭਾਗ ਲੈਣ ਦੀਆਂ ਕਰਦੇ ਆ। ਅਸੀਂ ਟੁੱਟ ਗਏ ਭਗਤੀ ਅਤੇ ਸ਼ਕਤੀ ਦੇ ਕੇਂਦਰ ਤੋਂ। ਨੌਜਵਾਨ ਦਰਬਾਰ ਸਾਹਿਬ ਜਾਂਦਾ, ਸਿੱਖ ਕੇ ਨਹੀਂ ਕੁਛ ਆਉਂਦਾ। ਇੱਕ ਅਸੀਂ ਪਿਕਨਿਕ ਤੌਰ ਤੇ ਜਾਂਦੇ ਆ, ਮੱਥਾ ਟੇਕਿਆ, ਲੰਗਰ ਛਕਿਆ, ਬਾਹਰ ਆ ਗਏ, ਸਾਡਾ ਕੋਈ ਮਤਲਬ ਨਹੀਂ। ਦਰਬਾਰ ਸਾਹਿਬ ਦੀ ਜਦੋਂ ਪਰਕਰਮਾ ਚੋਂ ਅਸੀਂ ਉਤਰਦੇ ਹਾਂ, ਉਹ ਨੀਵੀਆਂ ਥੱਲੇ ਨੀਵੇਂ ਹੋ ਕੇ ਜਾਓ, ਤੇ ਜਦੋਂ ਤੁਸੀਂ ਪਰਕਰਮਾ ਦਾ ਚੱਕਰ ਲਾਉਣੇ ਆ ਨਾ, ਤੇ ਤੁਹਾਨੂੰ ਸ਼ਕਤੀ ਦਾ ਪ੍ਰਤੀਕ ਦਿਸਦਾ ਅਕਾਲ ਤਖਤ ਸਾਹਿਬ, ਤੇ ਭਗਤੀ ਦਾ ਪ੍ਰਤੀਕ ਹੈ ਦਰਬਾਰ ਸਾਹਿਬ।
ਜਦੋਂ ਦੋਨਾਂ ਜਗ੍ਹਾ ਤੇ ਮੱਥਾ ਟੇਕ ਕੇ ਜਦੋਂ ਲੰਗਰ ਵਾਲੇ ਪਾਸੇ ਨੂੰ ਝਾਕਦੇ ਹੋ ਤੇ ਉੱਥੇ ਇੱਕ ਅਦੁੱਤੀ ਚੀਜ਼ ਨਜ਼ਰ ਆਉਂਦੀ ਹੈ। ਜਦੋਂ ਸਾਡੇ ਵੱਡ ਵਡੇਰਿਆਂ ਨੇ, ਸਾਡੇ ਸੂਰਮਿਆਂ ਨੇ, ਯੋਧਿਆਂ ਨੇ, ਉਹਨਾਂ ਨੇ ਧਰਨੇ ਲਾ ਲਾ ਭਾਅ ਨਹੀਂ ਮੰਗੇ ਸੀ ਕਿਤੇ ਮੁਗਲਾਂ ਮੁਗਲਾਂ ਤੋਂ, ਸਮੇਂ ਦੀਆਂ ਸਰਕਾਰਾਂ ਤੋਂ, ਨਵਾਬੀਆਂ ਪੈਰਾਂ 'ਚ ਰੱਖਦੇ ਰਹੇ। ਠੀਕ ਹੈ, ਸਮੇਂ ਦੇ ਮੁਤਾਬਕ ਚੱਲਣਾ ਸਿੱਖਿਆ ਉਹਨਾਂ ਨੇ, ਸਾਨੂੰ ਸੇਧ ਦੇ ਕੇ ਗਏ ਵੀ ਸਦਾ ਹੀ ਕਿਸੇ ਦਾ ਵਿਰੋਧ ਵੀ ਨਹੀਂ ਚੰਗਾ ਹੁੰਦਾ, ਮੌਕੇ ਦੇ ਮੁਤਾਬਕ ਚੱਲਣਾ ਸਿੱਖਣਾ ਚਾਹੀਦਾ। ਜਦੋਂ ਉੱਥੇ ਖੜ੍ਹ ਕੇ ਨੌਜਵਾਨੋ ਕਦੇ ਵੇਖਿਆ ਕਰੋ ਬੁੰਗਾ ਰਾਮਗੜੀਆ, ਦਿੱਲੀ ਦਾ ਤਖਤ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਪਿਆ। ਉਹ ਸਾਡੇ ਸੂਰਮਿਆਂ ਨੇ ਉੱਥੋਂ ਪੱਟ ਕੇ ਲਿਆ ਕੇ ਉੱਥੇ ਸੁੱਟਿਆ ਵਿਆ, ਉੱਥੇ ਰੱਖਿਆ ਹੋਇਆ ਗੁਰੂ ਮਹਾਰਾਜ ਦੇ ਚਰਨਾਂ 'ਚ, ਜਿੱਥੇ ਕਿਤੇ ਦਿੱਲੀ ਦਾ ਤਖਤ, ਜਿੱਥੇ ਦਿੱਲੀ ਦਾ ਬਾਦਸ਼ਾਹ ਬਹਿ ਕੇ ਰਾਜ ਕਰਦਾ ਸੀ। ਜਿੱਦਣ ਅਸੀਂ ਇਹ ਸਿੱਖਣ ਲੱਗੇ ਦਰਬਾਰ ਸਾਹਿਬ ਜਾ ਕੇ, ਸ੍ਰੀ ਅਕਾਲ ਤਖਤ ਸਾਹਿਬ ਮੱਥਾ ਸਿਰ ਨਿਵਾ ਕੇ, ਤੇ ਜਦੋਂ ਸਾਡੀ ਨਿਗਾਹ ਉਸ ਤਖਤ ਵੱਲ ਪਊਗੀ ਨਾ ਵੀ ਉਹ ਪਿਆ ਦਿੱਲੀ ਦਾ ਤਖਤ ਸਾਡੇ ਗੁਰੂ ਦੇ ਚਰਨਾਂ ਦੇ ਵਿੱਚ, ਸਾਡੇ ਵੱਡ ਵਡੇਰਿਆਂ ਦਾ ਲਿਆਂਦਾ, ਅੰਦਰੋਂ ਤੁਹਾਨੂੰ ਇੱਕ ਤਾਕਤ ਮਿਲੂਗੀ। ਲੜਾਈ ਦੇ ਕਈ ਪੱਖ ਹੁੰਦੇ ਆ। ਕਿਸੇ ਵੇਲੇ ਲੜਾਈ ਵਿਚਾਰਾਂ ਨਾਲ ਲੜੀ ਜਾਂਦੀ ਆ, ਕਿਸੇ ਵੇਲੇ ਲੜਾਈ ਹਥਿਆਰਾਂ ਨਾਲ ਲੜੀ ਜਾਂਦੀ ਆ, ਕਿਸੇ ਵੇਲੇ ਲੜਾਈ ਸਮਝੌਤੇ ਤਹਿਤ ਲੜੀ ਜਾਂਦੀ ਆ। ਉਹ ਸਿਆਣਪ ਉਹ ਸਿਆਣਪ ਹੁੰਦੀ ਆ। ਸਿਆਣੇ ਕਹਿੰਦੇ ਆ ਸਮਾਂ ਦੇਖੋ ਤੇ ਸਮੇਂ ਦੀ ਚਾਲ ਦੇਖੋ। ਅੱਜ ਸਾਡੀ ਕੌਮ ਨੂੰ ਕਿੰਨੇ ਘੇਰੇ ਪਏ ਹੋਏ ਆ। ਜਿਹੜਾ ਤੁਸੀਂ ਬਲਵਿੰਦਰ ਸਿੰਘ ਸੇਖੋਂ ਵਾਲਾ ਸਵਾਲ ਮੈਨੂੰ ਕੀਤਾ ਸੀ, ਸੇਖੋਂ ਸਾਹਿਬ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਮੁੱਦਿਆਂ ਤੇ ਬੋਲਦੇ ਰਹੇ, ਮੈਂ ਉਹਨਾਂ ਦੀ ਸਪੋਰਟ ਕੀਤੀ। ਮੇਰੇ ਵਾਸਤੇ ਜੇ ਕੋਈ ਮੈਨੂੰ ਪੁੱਛਦਾ, ਮੇਰੇ ਵਾਸਤੇ ਪਹਿਲਾਂ ਮੇਰਾ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੇਰੇ ਵਾਸਤੇ ਸਭ ਤੋਂ ਪਹਿਲਾਂ ਮੇਰੀ ਕੌਮ, ਮੇਰਾ ਧਰਮ, ਬਾਕੀ ਗੱਲਾਂ ਮੇਰੇ ਵਾਸਤੇ ਬਾਅਦ ਵਿੱਚ। ਹਾਂ, ਮੈਂ ਜੇ ਮੈਨੂੰ ਕੋਈ ਸਿਆਸੀ ਤੌਰ ਤੇ ਕੋਈ ਪੁੱਛੇ ਵੀ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਸਪੋਰਟ ਕਰਦਾ, ਭਾਈ ਰਣਜੀਤ ਸਿੰਘ ਨੂੰ ਸਪੋਰਟ ਕਰਦਾ। ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਜਿਹੜੇ ਆ ਇਦੋਂ ਅੱਗੇ ਆ ਰਹੇ ਆ, ਮੈਂ ਭਾਈ ਰਣਜੀਤ ਸਿੰਘ ਨੂੰ ਸਪੋਰਟ ਕਰਦਾ, ਜਥੇਦਾਰ ਸਾਹਿਬ ਨੂੰ, ਉਹਨਾਂ ਦੀ ਕੁਰਬਾਨੀ ਦੇ ਅੱਗੇ ਮੇਰਾ ਸਿਰ ਝੁਕਦਾ। ਜਿਸ ਦਿਨ ਮੈਂ ਸਰਦਾਰ ਗਿਆਨ ਸਿੰਘ ਦੀ ਵੀਡੀਓ ਪਾਈ ਸੀ, ਮੈਨੂੰ ਜਥੇਦਾਰ ਸਾਹਿਬ ਦਾ ਮੈਸੇਜ ਆਇਆ ਸੀ, ਮੈਂ ਉਹਨਾਂ ਨੂੰ ਕਾਲ ਕੀਤੀ। ਉਹਨਾਂ ਨੇ ਮੈਨੂੰ ਕਿਹਾ ਵੀ ਸਤਪਾਲ ਸਿਆਂ, ਮੇਰੀ ਆਤਮਾ ਤੋਂ ਬੋਝ ਲਾਹ ਦਿੱਤਾ, ਪਰ ਬੇਟਾ ਮੇਰੇ ਕੋਲੇ ਆਈਂ, ਤੇਰੇ ਨਾਲ ਬਹਿ ਕੇ ਬਹੁਤ ਗੱਲਾਂ ਕਰਨੀਆਂ। ਛੇਤੀ ਮੈਂ ਉਹਨਾਂ ਨੂੰ ਮਿਲਾਂਗਾ ਵੀ, ਅਸੀਂ ਉਹਨਾਂ ਦਾ ਪ੍ਰੋਗਰਾਮ ਵੀ ਆਪਣੇ ਪਿੰਡ ਰੱਖਾਂਗੇ। ਮਾਨ ਸਾਹਿਬ ਨੇ ਮੈਨੂੰ ਸਿੱਖੀ ਬਖਸ਼ੀ, ਮੈਨੂੰ ਕੇਸ ਰਖਾਏ, ਮੈਨੂੰ ਆਪਣਾ ਬੱਚਾ ਸਮਝ ਕੇ ਉਹ ਕੁਛ ਵੀ ਜੋ ਵੀ ਮੈਨੂੰ ਹੁਕਮ ਕਰਦੇ ਆ, ਮੈਂ ਸਿਰ ਝੁਕਾ ਕੇ ਉਹਨਾਂ ਦਾ। ਮੈਂ ਉਸ ਦਿਨ ਤੋਂ ਸੇਖੋਂ ਸਾਹਿਬ ਤੋਂ ਪਿੱਛੇ ਹਟ ਗਿਆ ਸੀ ਜਦੋਂ ਸੰਗਰੂਰ ਇਹਨਾਂ ਨੇ ਉਹਨਾਂ ਦੇ ਖਿਲਾਫ ਖੜੇ ਔਰ ਉਹਨਾਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ।
ਮੇਰੇ ਵਾਸਤੇ ਪੰਥ ਪਹਿਲਾਂ, ਕੌਮ ਪਹਿਲਾਂ। ਹਾਂ, ਡਾਕਟਰ ਅਰੁਣ ਸ਼ੋਰੀ ਦੇ ਮਾਤਾ ਪਿਤਾ ਦੇ ਉੱਥੇ ਮਾਨਸਾ ਜਦੋਂ ਗਏ ਆ, ਮੈਂ ਉਸ ਉਹ ਗੱਲ ਦੇ ਉੱਤੇ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਨੇ ਉਸ ਵੇਲੇ ਜਿਹੜੀ ਆ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ, ਇਹਦਾ ਬਹੁਤ ਵੱਡਾ ਘਪਲਾ ਉਸ ਵੇਲੇ ਦੇ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਸਿੱਧੂ ਵੱਲ ਉਂਗਲਾਂ ਉੱਠਦੀਆਂ ਸੀ। ਉਸ ਲੜਕੀ ਦਾ ਕਤਲ ਹੋਇਆ, ਉਹਦੇ ਕੋਈ ਨਿੱਜੀ ਲੜਾਈ 'ਚ ਨਹੀਂ ਹੋਇਆ, ਉਹਨੇ ਇਹ ਮਾਫੀਆ ਦੇ ਖਿਲਾਫ ਲੜਦਿਆਂ ਹੋਇਆਂ ਆਪਣੀ ਜਾਨ ਨਿਛਾਵਰ ਕੀਤੀ। ਸਾਨੂੰ ਉਹ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਉਹਨਾਂ ਦੇ ਪਿਤਾ ਜੀ ਫੌਜੀ ਅਫਸਰ ਹੈ, ਉਹ ਸੱਚੀ ਸੁੱਚੀ ਰੂਹ, ਉਹਦੀ ਰੂਹ ਨੂੰ ਇਨਸਾਫ ਦਿਵਾਉਣ ਲਈ ਮੈਂ ਉਹਨਾਂ ਦੇ ਮਾਤਾ ਪਿਤਾ ਨਾਲ ਲੜਾਈ ਲੜਦਾ ਰਹਾਂਗਾ। ਸਰਕਾਰ ਨੂੰ ਦੂਸਰੀ ਬੇਨਤੀ ਮੇਰੀ ਇਹ ਹੈ, ਕੈਪਟਨ ਸਰਕਾਰ ਵੇਲੇ ਤੇ ਅਕਾਲੀ ਸਰਕਾਰ ਵੇਲੇ ਵੀ ਇਹ ਧੜਾ ਧੜ ਪਰਚੇ ਦਿੱਤੇ ਗਏ। ਦਿੱਤੇ ਕਿਹਨਾਂ ਤੇ ਗਏ? ਪੀਣ ਵਾਲਿਆਂ ਤੇ। ਸੋਲਾਂ ਸਤਾਰਾਂ ਹਜ਼ਾਰ ਨੌਜਵਾਨ ਚੱਕ ਕੇ ਜੇਲ੍ਹਾਂ 'ਚ ਤੋਰਤਾ। ਉਹਨਾਂ ਨੂੰ N D P S act ਵੀ ਰੋਗੀ ਮੰਨਦਾ ਜਿਹੜੇ ਯੂਜ਼ਰ ਹੈ। ਹਾਂ, ਸਮਗਲਰਾਂ ਦੇ ਖਿਲਾਫ ਜਿਹੜੀ ਤੁਹਾਡੀ ਕਾਰਵਾਈ ਚੱਲ ਰਹੀ ਹੈ, ਉਹਦੀ ਡਟ ਕੇ ਸਪੋਰਟ ਕਰਦੇ ਆ ਤੁਹਾਡੀ। ਸਮਗਲਰ ਚਾਹੇ ਛੋਟਾ ਚਾਹੇ ਵੱਡਾ, ਉਹ ਬਚਣਾ ਨਹੀਂ ਚਾਹੀਦਾ। ਉਮੀਦ ਕਰਦਾ ਕਿ ਇਦੋਂ ਅੱਗੇ ਤੁਸੀਂ ਵੱਡਿਆਂ ਵੱਲ ਹੋਵੋਗੇ। ਹੁਣ ਵੱਡਿਆਂ ਦੇ ਵਿੱਚ ਕਿਹੜੇ ਆ, ਉੱਥੋਂ ਤੱਕ ਜਿੱਦਾਂ ਪਹੁੰਚਦੀ ਹੈ ਸਰਕਾਰ। ਤੇ ਦੂਸਰੀ ਜੇ ਬੇਨਤੀ ਜਿਹੜੀ ਮੇਰੀ ਨਹੀਂ ਹੈ, ਆਮ ਲੋਕਾਂ ਦੀ ਹੈ, ਜਿਹੜੇ ਨੌਜਵਾਨ ਨਸ਼ਾ ਕਰਦੇ ਆ ਉਹਨਾਂ ਦੀ ਜਗ੍ਹਾ ਹਸਪਤਾਲਾਂ ਵਿੱਚ ਹੈ, ਉਹਨਾਂ ਦੀ ਜਗ੍ਹਾ ਨਸ਼ਾ ਛਡਾਊ ਕੇਂਦਰਾਂ ਵਿੱਚ ਹੈ, ਨਾ ਕਿ ਜੇਲ੍ਹਾਂ ਵਿੱਚ ਹੈ। ਪਿਛਲੀਆਂ ਸਰਕਾਰਾਂ ਨੇ ਵੀ ਇਹੀ ਗਲਤੀ ਕੀਤੀ ਸੀ, ਤਾਂ ਉਹ ਰੋਗੀ ਪਰ ਵਾੜ ਦਿੱਤੇ ਜੇਲ੍ਹਾਂ 'ਚ, ਰੋਗੀ ਨੂੰ ਕ੍ਰਿਮੀਨਲ ਬਣਾ ਦਿੱਤਾ। ਹੁਣ ਜਿਹੜੀ ਇਹ ਗੋਲੀ ਆ, ਇਸ ਗੋਲੀ ਦੀ ਕਿੰਨੀ ਬਲੈਕ ਹੋਈ, ਕਿੰਨਾ ਰੌਲਾ ਪਿਆ, ਕਿੰਨੇ ਹੁਣ ਤੁਹਾਨੂੰ ਸੈਂਟਰ ਬੰਦ ਕਰਨੇ ਪਏ। ਚੰਗਾ ਤਾਂ ਇਹ ਹੈ ਜਿਹੜੇ ਸੈਂਟਰਾਂ ਦੇ ਵਿੱਚ ਇਹ ਬੱਚੇ ਭਰਤੀ ਨਸ਼ਾ ਛਡਾਊ ਕੇਂਦਰਾਂ 'ਚ ਬੱਚੇ ਜਾਣਗੇ, ਉੱਥੇ ਇਹਨਾਂ ਦਾ ਸਰਵੇ ਕਰਕੇ ਭੁੱਕੀ ਅਤੇ ਅਫੀਮ ਦੀ ਜਿਹੜੀ ਆ ਡੋਜ਼ ਆ ਇਹਨਾਂ ਨੂੰ ਦਿੱਤੀ ਜਾਵੇ ਸਰਕਾਰੀ ਤੌਰ ਤੇ, ਨਾਲੇ ਤਾਂ ਸਰਕਾਰ ਨੂੰ ਰੈਵਨਿਊ ਜਾਵੇ। ਅਗਲੀ ਪੀੜ੍ਹੀ ਆ ਜਿਹੜੀ ਉਹ ਉਹ ਬਚਾ ਬਚੀ ਗਈ ਹੈ, ਤਕਰੀਬਨ ਬਚੀ ਹੋਈ ਹੈ। ਜੇ ਕੋਈ ਹੈ ਵੀ ਦੋ ਚਾਰ ਪਰਸੈਂਟ ਬੱਚੇ, ਉਹਨਾਂ ਨੂੰ ਬਚਾ ਬਚਾ ਲੂਗੀ, ਬਚ ਜਾਣਗੇ ਬੱਚੇ, ਕੋਈ ਏਡੀ ਵੱਡੀ ਗੱਲ ਨਹੀਂ। ਜਦੋਂ ਅਸੀਂ ਪਿੰਡਾਂ ਵਾਲੇ ਲੋਕ ਅਸੀਂ ਉਹ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਜਾਵਾਂਗੇ, ਉਹਨਾਂ ਨੂੰ ਗੁਰੂ ਘਰਾਂ ਨਾਲ ਜੋੜਾਂਗੇ, ਉਹਨਾਂ ਨੂੰ ਆਪਣੀ ਕੌਮ ਦਾ ਇਤਿਹਾਸ ਦੱਸਾਂਗੇ, ਜਦੋਂ ਉਹਨਾਂ ਨੂੰ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਉੱਥੋਂ ਭਗਤੀ ਤੇ ਸ਼ਕਤੀ 'ਚੋਂ ਰਾਜ ਭਾਗ ਦੀ ਨਿਸ਼ਾਨੀ ਦਿਖਾਵਾਂਗੇ, ਉਹ ਬੱਚਿਆਂ ਦੇ ਹੋਰ ਹੀ ਕੁਛ ਉਹਨਾਂ ਦੀ ਭਾਵਨਾ ਹੋਰ ਤਰ੍ਹਾਂ ਦੀ ਬਣੂਗੀ, ਮਰਦਾਂ ਵਾਲੀ ਬਣੂਗੀ, ਦਲੇਰਾਂ ਵਾਲੀ ਬਣੂਗੀ, ਸੂਰਮਿਆਂ ਵਾਲੀ ਬਣੂਗੀ।
ਜਿਵੇਂ ਕੈਨੇਡਾ, ਅਮਰੀਕਾ ਨੇ ਆਪਣੀ ਇਹ ਮੁਸੀਬਤ ਨੂੰ ਸਮਝਦੇ ਹੋਏ ਉਹ ਚੀਜ਼ ਲੀਗਲ ਕੀਤੀ ਉਹਨਾਂ ਨੇ ਉੱਥੇ। ਉੱਥੇ ਉਹਨਾਂ ਨੇ ਉਹਨਾਂ ਨੌਜਵਾਨਾਂ ਦੀ ਡੋਜ਼ ਨਿਰਧਾਰਤ ਕੀਤੀ, ਫਿਰ ਹੌਲੀ ਹੌਲੀ ਉਹਨੂੰ ਘਟਾਉਂਦੇ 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 ਉਹਦੀ ਕੁਆਂਟਿਟੀ ਨੂੰ ਘਟਾਉਂਦੇ ਗਏ ਤੇ ਅੱਜ ਉਹਨਾਂ ਨੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਬਹੁਤ ਵੱਡਾ ਸੁਧਾਰ ਉੱਥੇ ਕਰ ਲਿਆ। ਕਿਉਂਕਿ ਮੁੱਖ ਮੰਤਰੀ ਮਾਨ ਸਾਹਿਬ ਇਹਨਾਂ ਚੀਜ਼ਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਆ, ਉਹਨਾਂ ਨੇ ਵਿੰਗਾਂ ਦੇ ਰਾਹੀਂ ਇਹ ਚੀਜ਼ਾਂ ਲੋਕਾਂ ਦੇ ਸਾਹਮਣੇ ਪਹਿਲਾਂ ਪੇਸ਼ ਕੀਤੀਆਂ ਹੋਈਆਂ। ਕਿਉਂਕਿ ਇਸ ਚੀਜ਼ ਨੂੰ ਕੋਈ ਨਸ਼ਾ ਨਾ ਸਮਝੋ, ਇਸ ਚੀਜ਼ ਨੂੰ ਇੱਕ ਇਲਾਜ ਸਮਝ ਕੇ ਵੀ ਕਿੰਨੇ ਲੋਕ ਜਿਹੜੇ ਇਹਦੀ ਵਰਤੋਂ ਕਰਦੇ ਆ, ਭੁੱਕੀ ਅਤੇ ਅਫੀਮ ਦੀ ਬਹੁਤ ਲੋਕ ਵਰਤੋਂ ਕਰਦੇ ਆ ਪੰਜਾਬ ਦੇ। ਤੇ ਇੱਕ ਤਾਂ ਉਹਨਾਂ ਦਾ ਸ਼ੋਸ਼ਣ ਹੋਣੋਂ ਬਚੂ, ਦੂਜਾ ਸਰਕਾਰ ਨੂੰ ਰੈਵਨਿਊ ਜਾਊ, ਤੀਜਾ ਕ੍ਰਾਈਮ ਜਿਹੜਾ ਹੈਗਾ ਤੁਸੀਂ ਲਿਖ ਕੇ ਲੈ ਲਿਓ, ਕ੍ਰਾਈਮ ਰੇਟ ਜਿਹੜਾ ਹੈਗਾ ਨੱਬੇ ਪਰਸੈਂਟ ਥੱਲੇ ਆ ਜਾਵੇਗਾ। ਤੇ ਜਿਹੜੀ ਇਹ ਗੋਲੀ ਆ ਇਹਦਾ ਤਾਂ ਨੁਕਸਾਨ ਇੰਨਾ ਜ਼ਿਆਦਾ, ਤੇ ਜਿਹੜਾ ਪਿਛਲੇ ਦਿਨੀਆਂ ਸੈਂਟਰਾਂ ਦੇ ਉੱਤੇ ਆਪਾਂ ਭੀੜਾਂ ਦੇਖੀਆਂ ਉਹ ਤਾਂ ਹੋਈਆਂ ਕਿਉਂਕਿ ਜਦੋਂ ਉਹਨਾਂ ਬੱਚਿਆਂ ਦੀ ਜਿਹੜੀ ਡੋਜ਼ ਆ ਉਹ ਬਾਹਰ ਦੋ ਨੰਬਰ 'ਚ ਵਿਕਦੀ ਆ, ਫਿਰ ਉਹ ਭੀੜਾਂ ਇਸੇ ਕਰਕੇ ਹੀ ਉੱਥੇ ਹੁੰਦੀਆਂ। ਤੇ ਉਹ ਜਿਹੜੀ ਗੋਲੀ ਦਾ ਅਸਰ ਇੰਨਾ ਮਾੜਾ ਹੈ, ਉਹ ਲੀਵਰ ਦੇ ਉੱਤੇ ਅਸਰ ਕਰ ਰਹੀ ਆ, ਗੁਰਦਿਆਂ 'ਤੇ ਅਸਰ ਕਰ ਰਹੀ ਆ, ਬੰਦੇ ਦੀ ਮਰਦਾਨਗੀ ਦੇ ਉੱਤੇ ਅਸਰ ਕਰ ਰਹੀ ਹੈ। ਰੱਬ ਦੇ ਵਾਸਤੇ ਸਰਕਾਰ ਨੂੰ ਬੇਨਤੀ ਹੈ, ਰੋਗੀ ਦਾ ਇਲਾਜ ਜ਼ਰੂਰੀ ਆ। ਜੇ ਇਸ ਇਲਾਜ ਦੇ ਵਿੱਚੋਂ ਘਪਲੇ ਨਿਕਲਦੇ ਆ ਨਾ, ਤੇ ਫਿਰ ਰਾਜਸਥਾਨ ਸਰਕਾਰ ਤੋਂ, ਮੱਧ ਪ੍ਰਦੇਸ਼ ਸਰਕਾਰ ਤੋਂ ਥਰੂ ਹਸਪੀਟਲ ਉਨੀ ਡੋਜ਼ ਆ ਜਿਹੜੀ ਲੋਕਾਂ ਤੱਕ ਪਹੁੰਚਾਈ ਜਾਵੇ ਔਰ ਲੋਕਾਂ ਨੂੰ ਬਚਾਇਆ ਜਾਵੇ। ਤੇ ਮੇਰਾ ਖਿਆਲ ਆ ਮਾਨ ਸਾਹਿਬ, ਤੁਹਾਨੂੰ ਕੋਈ ਰੋਕ ਹੀ ਨਹੀਂ ਸਕਦਾ ਪੰਜਾਬ ਤੇ ਰਾਜ ਕਰਨ ਤੋਂ, ਜੇ ਤੁਸੀਂ ਇਹ ਦੋ ਤਿੰਨ ਚੀਜ਼ਾਂ ਵੱਲ ਗੌਰ ਹੁਣ ਕਰਦੇ ਹੋ। ਸਮਗਲਰਾਂ ਦੇ ਖਿਲਾਫ ਜਿਹੜੀ ਤੁਹਾਡੀ ਕਾਰਵਾਈ ਹੈ, ਗੈਂਗਸਟਰਾਂ ਦੇ ਖਿਲਾਫ ਤੁਹਾਡੀ ਕਾਰਵਾਈ ਹੈ, ਉਹਦੀ ਸ਼ਲਾਘਾ ਕਰਦੇ ਆ। ਔਰ ਜਿਨ੍ਹਾਂ ਦਰਿੰਦਿਆਂ ਨੇ ਉਸ ਬੱਚੇ ਦਾ ਕਤਲ ਕੀਤਾ ਫੁੱਟਬਾਲ ਦੇ ਖਿਡਾਰੀ ਦਾ, ਅਸੀਂ ਉਹ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹਾਂ, ਉਸ ਇਲਾਕੇ ਨਾਲ ਹਮਦਰਦੀ ਕਰਦੇ ਹਾਂ, ਉਸ ਬੱਚੇ ਦੀ ਟੀਮ ਦੇ ਜਿਹੜੇ ਬੱਚੇ ਆ ਉਹਨਾਂ ਨਾਲ ਹਮਦਰਦੀ ਕਰਦੇ। ਮੈਂ ਜਾ ਕੇ ਵੀ ਉੱਥੇ ਆਊਂਗਾ। ਤੇ ਮੇਰੀ ਉੱਥੋਂ ਦੇ ਪੁਲਿਸ ਅਫਸਰਾਂ ਨੂੰ ਬੇਨਤੀ ਹੈ ਕਿ ਸਾਡੀ ਆਤਮਾ ਦੇ ਦੁੱਖ ਨੂੰ ਸਮਝਦੇ ਹੋਏ ਇਹਨਾਂ ਪਾਪੀਆਂ ਨਾਲ ਕੋਈ ਰਿਆਇਤ ਨਾ ਕਰੇ ਕੀਤੀ ਜਾਵੇ। ਵੀਡੀਓ ਕਿਵੇਂ ਲੱਗੀ ਇਹਨੂੰ ਲਾਈਕ ਅਤੇ ਸ਼ੇਅਰ ਕਰਿਓ। ਹਾਂ, ਮੈਂ ਸਾਡੇ ਵਿੱਚ ਇੱਕ ਇੱਕ ਇਹ ਮਨਸ਼ਾ ਸਾਡੀ ਚੱਲ ਪਈ ਆ ਵੀ ਪਹਿਲਾਂ ਭਾਵੁਕ ਗੱਲਾਂ ਕਰ ਕਰਕੇ ਨੌਜਵਾਨੀ ਨੂੰ ਨਾਲ ਜੋੜੋ, ਫਿਰ ਉਹਨਾਂ ਨੂੰ ਕੈਸ਼ ਕਰਕੇ ਕਿਸੇ ਪਾਰਟੀ 'ਚ ਵੜ ਜਾਓ, ਔਰ ਵੜੋ ਵੀ ਉਸ ਪਾਰਟੀ ਜਿਹੜੀ ਤੁਹਾਡੀ ਜੜ੍ਹਾਂ 'ਚ ਦਾਤੀ ਪਾਈ ਬੈਠੀ ਆ। ਮੇਰੇ ਤੋਂ ਤਾਂ ਤੁਸੀਂ ਕਦੇ ਉਮੀਦ ਕਰਿਓ ਹੀ ਨਾ ਵੀ ਮੈਂ ਇਹੋ ਜਿਹਾ ਰਾਹਾਂ ਦਾ ਪਾਂਧੀ ਹਾਂ। ਮੇਰੇ ਵਾਸਤੇ ਪਹਿਲਾਂ ਮੇਰੀ ਕੌਮ ਹੈ, ਮੇਰੇ ਵਾਸਤੇ ਮੇਰਾ ਪਹਿਲਾਂ ਧਰਮ ਹੈ, ਉਸ ਤੋਂ ਵੀ ਪਹਿਲਾਂ ਮੇਰੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ। ਮੈਂ ਇਹਦੋਂ ਉੱਤੇ ਆਪਦੀ ਕੋਈ ਸਫਾਈ ਨਹੀਂ ਦੇਣੀ ਚਾਹੁੰਦਾ, ਨਾ ਦੇ ਸਕਦਾ। ਆਹ ਤਸਵੀਰਾਂ ਜਿਹੜੀਆਂ ਦਾ ਤੁਹਾਨੂੰ ਮੈਂ ਸਪਸ਼ਟੀਕਰਨ ਦਿੱਤਾ, ਕਿਉਂਕਿ ਕਦੇ ਵੀ ਜ਼ਿੰਦਗੀ 'ਚ ਮੇਰੀ ਇੱਕ ਗੱਲ ਨੋਟ ਕਰ ਲਿਓ, ਅੱਧੀ ਅਧੂਰੀ ਜਾਣਕਾਰੀ ਦੇ ਉੱਤੇ ਕਦੇ ਕਿਸੇ ਤੇ ਉਂਗਲ ਨਹੀਂ ਉਠਾਈ ਦੀ ਹੁੰਦੀ।
ਬਾਕੀ ਮੈਂ ਕੁਛ ਜਿਹੜੇ ਪੰਥ ਦਰਦੀ ਪੱਤਰਕਾਰ ਆਪਦੇ ਆਪ ਨੂੰ ਸਾਬਤ ਕਰਦੇ ਆ, ਉਹਨਾਂ ਦਾ ਨਾਨਕਸਰ ਵਾਲੀ ਬੇਅਦਬੀ ਤੇ ਮੂੰਹ ਨਾ ਖੁੱਲ੍ਹਣਾ। ਕੁਛ ਜਿਹੜੇ ਹੋਰ ਰੋ ਰੋ ਸਟੇਜਾਂ ਤੇ ਹਮਦਰਦੀਆਂ ਦਿਖਾਉਂਦੇ ਆ, ਹੁਣ ਉਹਨਾਂ ਨੇ ਅੰਮ੍ਰਿਤਪਾਲ ਦੇ ਬਾਰੇ ਇੱਕ ਗੱਲ ਬੋਲੀ ਵੀ ਉਹਨੂੰ ਜਪਜੀ ਸਾਹਿਬ ਵੀ ਨਹੀਂ ਆਉਂਦਾ, ਉਹਨੂੰ ਅਰਥ ਵੀ ਨਹੀਂ ਕਰਨੇ ਆਉਂਦੇ। ਹੁਣ ਥੱਲੇ ਕਮੈਂਟਾਂ 'ਚ ਲੱਗ ਪਏ ਨਾ, ਤੇ ਜੇ ਅਸੀਂ ਇਹ ਗੱਲ ਕਹੀ ਸੀ ਵੀ ਇਹਨਾਂ ਲੋਕਾਂ ਤੋਂ ਬਚੋ, ਇਹਨਾਂ ਦੀ ਮਨਸ਼ਾ ਕੁਛ ਹੋਰ ਆ। ਜਿਹੜਾ ਬੰਦਾ ਆਪਣੇ, ਮੈਂ ਕਹਿੰਦਾ ਆਪਣੇ ਧਰਮ 'ਚ ਪੈਦਾ ਹੋਣਾ, ਜਿਹੜੇ ਧਰਮ 'ਚ ਤੁਸੀਂ ਪੈਦਾ ਹੋਏ ਹੋ ਉਹਦੀ ਮਰਜ਼ੀ ਨਾਲ ਹੋਏ ਹੋ, ਤੇ ਜੇ ਤੁਸੀਂ ਆਪਣੇ ਧਰਮ ਨੂੰ ਤਿਲਾਂਜਲੀ ਦਿੰਦੇ ਹੋ ਨਾ, ਤੁਹਾਡੇ ਵਰਗਾ ਪਾਪੀ, ਤੁਹਾਡੇ ਵਰਗਾ ਗੁਨਾਹਗਾਰ ਬੰਦਾ ਕੋਈ ਨਹੀਂ ਹੈ। ਜਿਹੜਾ ਆਪਣੇ ਧਰਮ ਦਾ ਭਗੌੜਾ ਉਹ ਕਿਸੇ ਦੂਜੇ ਦਾ ਹੋ ਹੀ ਨਹੀਂ ਸਕਦਾ। ਜਿਹੜਾ ਆਪਣੇ ਮਾਂ-ਬਾਪ ਨੂੰ ਧੱਕੇ ਮਾਰੂਗਾ ਨਾ, ਉਹ ਕਿਸੇ ਦੂਜੇ ਮਾਂ-ਬਾਪ ਦੀ ਕੀ ਸੇਵਾ ਕਰੂਗਾ। ਸੋ ਦੋਸਤੋ, ਚੰਗੀ ਗੱਲ ਜਿਹੜੀ ਹੁੰਦੀ ਉਹਦਾ ਸਾਥ ਦਿਆ ਕਰੋ ਤੇ ਇਹਨਾਂ ਦਾ ਮੂੰਹ ਨਾ ਖੁੱਲ੍ਹਣਾ। ਇਹਨਾਂ ਦੋਨਾਂ ਕੇਸਾਂ ਦੇ ਉੱਤੇ, ਬੇਅਦਬੀ ਵਾਲੀ ਤੇ ਬੱਚੇ ਵਾਲੇ ਤੇ ਮੈਂ ਖਾਸ ਕਰਕੇ ਵੇਖ ਰਿਹਾ ਪਰਸੋਂ ਚੌਥੇ ਦਾ, ਤੇ ਬੇਅਦਬੀ ਤਾਂ ਕਈ ਦਿਨਾਂ ਦੀ ਹੋਈ ਵੀ ਹੈ। ਇੱਥੇ ਢਾਬਿਆਂ ਦਾ ਫਿਕਰ ਪਿਆ, ਉੱਥੇ ਜੀ ਵੀਹ ਮੰਗ ਕੇ ਤੀਹ ਲੈ ਲਏ, ਉਹ ਫਿਕਰ ਹੈ। ਸਾਨੂੰ ਥਾਣੇਦਾਰ ਕਹਿੰਦਾ ਇੱਥੇ ਸੈਂਟਰ 'ਚ ਖੜ੍ਹੀ ਕਰ ਦਿਓ। ਯਾਰ ਇਹ ਕੋਈ ਗੱਲ ਹੈ? ਜਿੱਥੇ ਤੁਸੀਂ ਬੋਲਣਾ ਬੋਲੋ, ਇਹ ਕੋਈ ਮੁੱਦੇ ਨੇ? ਨਾ ਜਾਓ ਢਾਬਿਆਂ ਤੇ ਰੋਟੀ ਖਾਣ, ਆਪੇ ਬੰਦ ਹੋ ਜਾਣਗੇ ਇਹ ਜੇ। ਮੈਂ ਅੱਗੇ ਨਸ਼ੇ ਤੇ ਵੀ ਕਹਿੰਦਾ ਨਾ, ਕੋਈ ਕਿਸੇ ਦੇ ਧੱਕੇ ਨਾਲ ਮੂੰਹ 'ਚ ਨਹੀਂ ਪਾਉਂਦਾ। ਤੁਸੀਂ ਆਹ ਹਟ ਜਾਓਗੇ ਤੇ ਆਪੇ ਲੋਕ ਹਟ ਜਾ। ਠੀਕ ਆ, ਇਹਨਾਂ ਨੇ ਜੋ ਜਾਇਦਾਦ ਬਣਾਈ ਹੈ, ਮੈਂ ਤਾਂ ਇਹ ਸੀ ਵੀ ਇਹ ਨਿਲਾਮ ਕਰਕੇ ਜਿਹੜੇ ਬੱਚੇ ਦੁਨੀਆ ਤੋਂ ਗਏ ਆ ਨਸ਼ਾ ਕਰ ਕਰ ਇਹਨਾਂ ਲੋਕਾਂ ਤੋਂ, ਉਹ ਜਿਹੜੇ ਪੈਸਾ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਜਿਹੜੀ ਉਹ ਸਹਾਇਤਾ ਦੇਣੀ ਚਾਹੀਦੀ ਆ। ਕੁਛ ਉਹਨਾਂ ਦਾ ਵਿਚਾਰਿਆਂ ਦਾ ਜਿਨ੍ਹਾਂ ਨੇ ਆਪਦੇ ਘਰ ਉਜਾੜ ਲਏ, ਜਾਇਦਾਦਾਂ ਵੇਚ ਲਈਆਂ, ਕੁਛ ਉਹਨਾਂ ਦੇ ਜ਼ਖਮਾਂ ਤੇ ਮਲਮ ਲੱਗੇ। ਵੀਡੀਓ ਕਿਸ ਤਰ੍ਹਾਂ ਲੱਗੀ ਉਹਨੂੰ ਸ਼ੇਅਰ ਅਤੇ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।